ਬਬਲਪ੍ਰੀਤ ਕੌਰ Prabhjot Thanjal YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਅੱਜ ਫਿਰ ਤੋਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਆਂਗੇ ਤੇ ਤਰੀਕ ਹੈਗੀ ਹੈ 6 ਦਸੰਬਰ 2024 ਤੇ 2024। ਸ਼ਾਰਟ ਵੀਡੀਓ ਪਾਵਾਂਗੇ ਆਪਾਂ ਮੇਲੇ ਦੀਆਂ। ਪਿੰਡ ਬਰੇ, ਮੇਰੇ ਪੇਕੇ ਪਿੰਡ ਮੇਲਾ ਲੱਗਿਆ ਹੋਇਆ ਨਗਰ ਕੀਰਤਨ ਦੀਆਂ ਫਸਟ ਡੇ ਦੀ, ਠੀਕ ਹੈ। 6 ਦਸੰਬਰ ਦੀਆਂ, 5 ਦਸੰਬਰ ਨੂੰ ਨਗਰ ਕੀਰਤਨ, ਅੱਜ 5 ਦਸੰਬਰ ਦਾ ਨਗਰ ਕੀਰਤਨ ਆ ਤੇ 6 ਦਸੰਬਰ ਨੂੰ ਵੀਡੀਓ ਪਾਊਗੀ ਆਪਣੀ। ਜਿਹੜੇ ਇਹ ਵਾਲੇ ਸੂਟ ਪਿਛਲੇ ਸਾਈਡ ਰਹਿ ਗਏ, ਸਾਰੇ ਮਸਲੀਨ ਦੇ ਸੂਟ ਨੇ ਵਰਕ ਵਾਲੇ ਤੇ ਇਹ ਕਲੋਜ਼ ਦੀ ਪਿਕ ਆ ਜੀ। ਸਾਰੇ ਮਸਲੀਨ ਦੇ ਸੂਟ ਰਹਿਣਗੇ, ਬਹੁਤ ਸੋਹਣਾ ਪ੍ਰਾਈਸ ਹੈ। ਪਲੀਜ਼ ਵੀਡੀਓ ਮੈਂ ਵਾਰੀ ਵਾਰੀ ਕਹਿੰਦੀ ਹੁੰਦੀ ਹਾਂ, ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਦੇਖੋ ਕਿੰਨਾ ਸੋਹਣਾ ਫਰੰਟ ਬਣਿਆ ਹੈ। ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ WhatsApp 'ਤੇ ਸੈਂਡ ਕਰ ਸਕਦੇ ਹੋ, ਕਿਉਂਕਿ ਇਹਦੀ ਲੈਂਥ ਦੀ ਪ੍ਰੋਬਲਮ ਰਹੂਗੀ। ਲੈਂਥ ਤੁਸੀਂ ਮੈਨੂੰ WhatsApp 'ਤੇ ਪੁੱਛ ਸਕਦੇ ਹੋ। ਜਿਹੜੀਆਂ ਆ ਰਹਿਣਗੀਆਂ ਸਲੀਵਸ ਰਹਿਣਗੀਆਂ ਇਹਦੀਆਂ, ਸਲੀਵਸ ਵੀ ਵਰਕ ਵਾਲੀਆਂ ਨੇ। ਮਸਲੀਨ ਦਾ ਦੁਪੱਟਾ ਤੇ ਮਸਲੀਨ ਦੇ ਸੂਟ ਹੈ ਤੇ ਜਿਹੜਾ ਦੁਪੱਟਾ ਗਾ ਉਹ ਵੀ ਮਸਲੀਨ ਦਾ ਜੀ। ਚਾਰੇ ਸਾਈਡ ਲੈਸ ਦਿੱਤੀ ਹੋਈ ਹੈ ਦੁਪੱਟੇ 'ਤੇ, ਬਹੁਤ ਸੋਹਣੀ ਲੈਸ ਦਿੱਤੀ ਹੋਈ ਆ, ਤੁਹਾਨੂੰ ਦਿਸ ਹੀ ਰਹੀ ਆ, ਠੀਕ ਹੈ। ਇਹਦੇ ਵਿੱਚ ਚਾਰ ਪੰਜ ਕਲਰ ਨੇਗੇ, ਪਿੰਕ ਹੈਗਾ, ਔਰੰਜ ਹੈ, ਗ੍ਰੀਨ ਹੈਗਾ ਤੇ ਇੱਕ ਮਸਟਰਡ ਜਿਹਾ ਕਲਰ ਹੈਗਾ। ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੈਗਾ। ਮੋਰ ਪੰਖੀ, ਮੋਰ ਜੀ ਬਣਾਈਆਂ ਹੋਈਆਂ ਨੇਗੀਆਂ, ਜਰੀ ਦਾ ਵਰਕ ਕੀਤਾ ਹੋਇਆ, ਸਾਰਾ ਹੈਂਡ ਵਰਕ ਆ ਜੀ, ਠੀਕ ਹੈ। ਤੇ ਦੁਪੱਟੇ ਤੇ ਲੈਸ ਹੈਗੀ। ਆਪਾਂ ਬਹੁਤ ਸੋਹਣੇ ਕਲਰ ਲੈ ਕੇ ਆਉਣੇ ਆ ਤੁਹਾਡੇ ਵਾਸਤੇ। ਪੂਰੀ ਐਮਬੋਡਰੀ ਹੈਂਡ ਵਰਕ ਦੀ ਹੈਗੀ। ਸਾਰੇ ਸੂਟ ਤੇ ਨਾ ਹੈਂਡ ਵਰਕ ਕੀਤਾ ਹੋਇਆ ਕਿ ਸਲੀਵਸ ਵੀ ਤੇ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਬਾਟਮ ਪਲੇਨ ਆ, ਪਿੱਛੋਂ ਵੀ ਪਲੇਨ ਆ ਤੇ ਬਾਟਮ ਵੀ ਪਲੇਨ ਆ ਜੀ। ਸਲੀਵਸ ਤੇ ਵਰਕ, ਘੇਰਾ ਤੇ ਗਲਾ, ਇਹਨਾਂ ਤੇ ਵਰਕ ਕੀਤਾ ਹੋਇਆ ਹੈਗਾ। ਤੇ ਜਿਹੜੀ ਲੈਸ, ਮਸਲੀਨ ਦਾ ਹੀ ਦੁਪੱਟਾ ਹੈਗਾ, ਨਾਲ ਮਸਲੀਨ ਦੀ ਸੂਟ ਹੈ, ਮਸਲੀਨ ਦਾ ਹੀ ਦੁਪੱਟਾ, ਦੁਪੱਟੇ ਤੇ ਚਾਰੇ ਸਾਈਡ ਲੈਸ ਦਿੱਤੀ ਹੋਈ ਆ, ਬਹੁਤ ਸੋਹਣੀ। ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੇ ਜਿਹੜੇ ਆਹ ਵਾਲੇ ਸੂਟ ਨੇ ਜੀ, ਇਹ ਵੀ ਦੇਖੋ ਕਿੰਨੇ ਸੋਹਣੇ ਸੂਟ ਹੈ। ਇਹ ਵੀ ਮਸਲੀਨ ਦਾ ਹੀ ਦੁਪੱਟਾ ਹੈਗਾ, ਮਸਲੀਨ ਦਾ ਹੀ ਸੂਟ ਹੈਗਾ ਸਾਰਾ ਤੇ ਫਰੰਟ ਬਹੁਤ ਜ਼ਿਆਦਾ ਹੈਵੀ ਹੈਗਾ। ਥੱਲੋਂ ਚਿਕਨ ਦੀ ਕਢਾਈ ਦਾ ਵਰਕ ਕੀਤਾ ਹੋਇਆ, ਦੁਪੱਟਾ ਵਾਈਟ ਰਹੂਗਾ। ਆ ਦੇਖੋ ਕਲੋਜ਼ ਪਿੱਕ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਸੂਟ। ਇਹ ਕਲੋਜ਼ ਪਿੱਕ ਹੈ, ਇਹ ਵੀ ਮਸਲੀਨ ਦਾ ਸੂਟ ਹੈ ਜੀ। ਆਪਾਂ ਤੁਹਾਡੇ ਵਾਸਤੇ ਜੀ ਸਾਰੇ ਮਸਲੀਨ ਦੇ ਸੂਟ ਲੈ ਕੇ ਆਏ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਤੇ ਹੁਣ ਤਾਂ ਫਿਰ ਵਰਕ ਵਾਲੇ ਸੂਟ ਹੀ ਚੱਲਣਗੇ ਸਾਰੇ। ਪਲੇਨ ਨਾਲ ਬਾਟਮ ਰਹੂਗੀ ਤੇ ਦੁਪੱਟੇ ਤੇ ਚਾਰੇ ਸਾਈਡ ਵਰਕ ਕੀਤਾ ਹੋਇਆ ਹੈਗਾ, ਬਹੁਤ ਸੋਹਣਾ ਬਰੀਕ ਬਰੀਕ ਜਿਹਾ, ਲੈਸ ਨਹੀਂ ਲੱਗੀ, ਵਰਕ ਕੀਤਾ ਹੋਇਆ। ਜਿਵੇਂ ਫਰੰਟ ਤੇ ਵਰਕ ਹੈ ਨਾ, ਐਵੇਂ ਵਰਕ ਕੀਤਾ ਹੋਇਆ ਜੀ।
ਕਲੋਜ਼ ਦੀ ਤੁਹਾਨੂੰ ਪਿਕ ਅਸੀਂ ਦਿਖਾ ਚੁੱਕੇ ਹਾਂ। ਇਹਨਾਂ ਦਾ ਪ੍ਰਾਈਜ਼ ਵੀ ਬਹੁਤ ਕੋਸਟਲੀ ਨਹੀਂ ਹੈਗਾ, ਠੀਕ ਜਿਹਾ ਪ੍ਰਾਈਸ ਹੈਗਾ। ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ, ਆਪਾਂ ਕਹਿ ਦਈਏ ਨਾ ਵੀ ਇੰਨਾ ਪ੍ਰਾਈਸ ਹੈ, ਇੰਨਾ ਪ੍ਰਾਈਸ, ਆਪਾਂ ਦੱਸ ਨਹੀਂ ਸਕਦੇ ਨਾ। ਪਲੀਜ਼ ਪਿਕ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp 'ਤੇ ਸੈਂਡ ਕਰ ਦਿਓ ਅਤੇ ਤੁਹਾਨੂੰ ਮੈਂ ਦੱਸ ਦੂੰਗੀ ਵੀ ਕੀ ਪ੍ਰਾਈਸ ਆ। ਆਪਾਂ ਤੁਹਾਡੇ ਵਰਗੇ ਸਾਰੇ ਪਾਰਟੀ ਵੀਅਰ ਜਿਹੇ ਸੂਟ ਲੈ ਕੇ ਆਏ ਹਾਂ ਅੱਜ। ਜਿਹੜੇ ਆਹ ਵਾਲੇ ਸੂਟ ਨੇ ਜੀ, ਇਹ ਵੀ ਮਸਲੀਨ ਦੇ ਰਹਿਣਗੇ। ਇਹ ਵੀ ਬਹੁਤ ਸੋਹਣੇ ਸੂਟ ਹੈ। ਜਿਹੜੇ 'ਚ ਆਹ ਕਲਰ ਨੇਗੇ, ਜਿਹੜੀ ਦੁਪੱਟਾ ਗਾ ਉਹ 'ਤੇ ਵੀ ਚਾਰੇ ਸਾਈਡ ਲੈਸ ਦਿੱਤੀ ਹੋਈ ਹੈਗੀ ਅਤੇ ਇਹਦੇ ਸਲਵਾਰ 'ਤੇ ਵੀ ਵਰਕ ਹੈਗਾ, ਇਹਦੀ ਬਾਟਮ 'ਤੇ ਵੀ ਵਰਕ ਹੈ। ਠੀਕ ਹੈ, ਆ ਦੇਖੋ, ਇਹਦੇ ਵਿੱਚ ਆਹ ਕਲਰ ਨੇਗੇ। ਇਹਦੇ ਵੀ ਨਾ ਮਸਲੀਨ ਦਾ ਹੀ ਹੈਗਾ ਇਹ ਵੀ, ਅਤੇ ਇਹਦੇ 'ਚ ਆਹ ਵਾਲੇ ਕਲਰ ਨੇਗੇ ਚਾਰ। ਅਤੇ ਇਹ ਜਿਹੜੇ ਨੇ ਇਹ ਸੂਟ ਰਹਿਣਗੇ ਮੈਚਿੰਗ, ਮੈਚਿੰਗ ਸੂਟ ਹੈ। ਇਹਦੇ ਨਾਲ ਜਿਹੜੀ ਬਾਟਮ ਰਹੂਗੀ ਹੈ ਨਾ, ਉਹ ਪ੍ਰਿੰਟਡ ਰਹੂਗੀ ਅਤੇ ਕਮੀਜ਼ ਵਰਕ ਵਾਲੀ ਰਹੂਗੀ। ਉਹ ਇੱਕੋ ਹੀ ਕਲਰ ਸੀਗਾ। ਜਿਹੜੇ ਆਹ ਵਾਲੇ ਕਲਰ ਨੇਗੇ, ਇਹ ਵੀ ਦੇਖੋ ਕਿੰਨੇ ਪਿਆਰੇ ਕਲਰ ਨੇਗੇ। ਇਹ ਵੀ ਬਹੁਤ ਸੋਹਣੇ ਕਲਰ ਹੈ। ਇਹਨਾਂ ਦਾ ਕੋਈ ਇਸ਼ੂ ਨਹੀਂ ਰਹੂਗਾ ਲੈਂਥ ਦਾ। ਇਹਦੇ ਵੀ ਦੁਪੱਟੇ 'ਤੇ ਲੈਸ। ਅੰਤ ਤੱਕ ਵੀਡੀਓ ਦੇਖਣ ਲਈ ਬਹੁਤ।